ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਰਚਨਾ ਹੈਗੀ ਆ ਸੂਲਾਂ ਦਾ ਸੱਥਰ। ਇੱਕ ਚੀਜ਼ ਦੀ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਥੋਂ ਪ੍ਰਿੰਟ ਆਊਟ ਨਹੀਂ ਕਢਵਾਇਆ ਗਿਆ, ਕਿਉਂਕਿ ਮੈਂ ਕਾਫੀ ਜ਼ਿਆਦਾ ਬਿਜ਼ੀ ਸੀ। ਪਰ ਸੌਂ ਗਿਆ ਸੂਲਾਂ ਦਾ ਸੱਥਰ ਵਿਛਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਸੀਨੇ ਵਿੱਚ ਦਰਦ ਛੁਪਾ ਕੇ, ਜਿਗਰ ਦੇ ਟੋਟੇ ਵਾਰ ਕੇ। ਹੱਸ ਹੱਸ ਪਿਤਾ ਨੂੰ ਤੂੰ ਦਿੱਲੀ ਵੱਲ ਤੋਰਿਆ, ਕਸ਼ਮੀਰੀ ਪੰਡਤਾਂ ਦਾ ਕਿਹਾ ਇੱਕ ਵਾਰ ਨਾ ਤੂੰ ਮੋੜਿਆ। ਧਰਮ ਬਚਾਇਆ ਸੀ ਸੀਸ ਕਟਵਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਸੂਲਾਂ ਦਾ ਸੱਥਰ ਵਿਛਾ ਕੇ, ਜਿਗਰ ਦੇ ਟੋਟੇ ਵਾਰ ਕੇ। ਗੜ੍ਹੀ ਚਮਕੌਰ ਦੀ ਤੇ ਦੱਸੇ ਦੁਸ਼ਮਣਾਂ ਦੀ ਹਾਰ ਵੇ, 1.25 ਲੱਖ ਨਾਲ ਲੜੇ ਤੇਰੇ ਜੀਤ ਤੇ ਜੁਝਾਰ ਵੇ। ਵੈਰੀ ਕੱਢੇ ਸੀ ਕਿਰਪਾਨਾਂ, ਵੈਰੀ ਕੱਢੇ ਸੀ ਕਿਰਪਾਨਾਂ ਨੂੰ ਘੁਮਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਸੂਲਾਂ ਦਾ ਸੱਥਰ ਵਿਛਾ ਕੇ, ਜਿਗਰ ਦੇ ਟੋਟੇ ਵਾਰ ਕੇ। ਮਾਤਾ ਗੁਜਰੀ ਦਾ ਦੱਸੇ ਠੰਡਾ ਬੁਰਜ ਸਾਰਾ ਹਾਲ ਵੇ, ਜ਼ਾਲਮ ਨੇ ਚਿਣੇ ਕਿਵੇਂ ਨੀਹਾਂ ਵਿੱਚ ਛੋਟੇ ਲਾਲ ਵੇ। ਜਲਾਦ ਚਿਣਦਾ ਸੀ ਇੱਟਾਂ ਨੂੰ ਚੂਨਾ ਲਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਸੂਲਾਂ ਦਾ ਸੱਥਰ ਵਿਛਾ ਕੇ, ਜਿਗਰ ਦੇ ਟੋਟੇ ਵਾਰ ਕੇ। ਕੌਣ ਮੁੱਲ ਮੋੜੂ ਤੇਰਾ ਪੁੱਤਰ ਦੀਆਂ ਦਾਨੀਆਂ, ਧਰਮ ਲੇਖੇ ਲਾਇਆ ਸਭੇ ਕੁਰਬਾਨੀਆਂ। ਮਹਿਲ ਉਸਾਰਿਆ ਸਿੱਖੀ ਦਾ ਪੁੱਤਾਂ ਦੇ ਸਿਰ ਤੇ ਲਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਸੂਲਾਂ ਦਾ ਸੱਥਰ ਵਿਛਾ ਕੇ, ਜਿਗਰ ਦੇ ਟੋਟੇ ਵਾਰ ਕੇ। ਸੌਂ ਗਿਆ ਦਰਦ ਸੀਨੇ ਵਿੱਚ ਛੁਪਾ ਕੇ, ਜਿਗਰ ਦੇ ਟੋਟੇ ਵਾਰ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਤੇ ਵੱਡੀਆਂ ਹੁੰਦੀਆਂ, ਜੋ ਆਪਣੇ ਸ਼ਹੀਦਾਂ ਨੂੰ, ਮੁਰੀਦਾਂ ਨੂੰ, ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਯਾਦ ਰੱਖਦੀਆਂ। ਅਸੀਂ ਜਿਸ ਸਥਾਨ ਤੇ ਅੱਜ ਇਕੱਠੇ ਹੋਏ ਹਾਂ, ਇਹ ਬੜਾ ਪਵਿੱਤਰ ਸਥਾਨ ਆ। ਇਹ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਸ਼ਹੀਦੀ ਸਥਾਨ ਆ ਤੇ ਅੱਜ ਉਹਨਾਂ ਦਾ ਜਨਮ ਦਿਨ ਆ ਤੇ ਅਸੀਂ ਕਵਿਤਾ ਦੇ ਰੂਪ ਵਿੱਚ ਉਹਨਾਂ ਦੇ ਨਾਲ ਆਪਣੀ ਸਾਂਝ, ਆਪਣਾ ਪਿਆਰ ਉਹਨਾਂ ਨੂੰ ਯਾਦ ਕਰ ਰਹੇ ਹਾਂ। ਦੋਸਤੋ, ਸ਼ਾਇਦ ਤੁਹਾਨੂੰ ਬਾਹਲਿਆਂ ਨੂੰ ਪਤਾ ਹੀ ਹੋਣਾ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਆ। ਮੈਂ ਤੁਹਾਨੂੰ 2 ਮਿੰਟ ਦੇ ਵਿੱਚ ਇਹਦੇ ਬਾਰੇ ਦੱਸਦਾ। ਜਿਹੜਾ ਸਮਾਂ ਬਾਬਾ ਜੀ ਦਾ ਇੱਥੇ ਸ਼ਹੀਦ ਹੋਣ ਦਾ, ਉਹ ਮਿਸਲਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਮਹਾਰਾਜਾ 1839 ਵਿੱਚ, 1839 ਚ ਕਾਲਵਾਸ ਹੋ ਗਏ ਮਹਾਰਾਜਾ ਰਣਜੀਤ ਸਿੰਘ ਤੇ ਉਸ ਤੋਂ ਬਾਅਦ 10 ਸਾਲ ਲਗਾਤਾਰ ਪੰਜਾਬ ਵਿੱਚ ਹਫੜਾ ਦਫੜੀ ਰਹੀ ਔਰ ਉਸ ਹਫੜਾ ਦਫੜੀ ਚੋਂ ਅੰਗਰੇਜ਼ਾਂ ਨੇ ਅਖੀਰ 1849 ਦੇ ਵਿੱਚ ਪੰਜਾਬ ਤੇ ਕਬਜ਼ਾ ਕਰ ਲਿਆ। ਸੋ ਇਹ ਬਾਬਾ ਜੀ, ਇਹਨਾਂ ਦਾ ਜਨਮ 1755 ਵਿੱਚ ਪਿੰਡ ਨਰੰਗ ਸਿੰਘ ਵਾਲਾ ਫਿਰੋਜ਼ਪੁਰ ਦੇ ਵਿੱਚ ਹੋਇਆ ਔਰ ਅਕਾਲੀ ਫੂਲਾ ਸਿੰਘ ਜਥੇਦਾਰ ਸੀ ਇਹਨਾਂ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ। ਔਰ ਉਹ ਐਸਾ ਸਮਾਂ ਸੀ ਜਦੋਂ ਮਹਾਰਾਜਾ ਦੀ ਆਪਣੀ ਫੌਜ ਦੇ ਨਾਲ ਜਿਹੜੇ ਜ਼ਗੀਰਦਾਰ ਸੀ, ਉਹਨਾਂ ਦੀਆਂ ਆਪਣੀਆਂ ਫੌਜਾਂ ਵੀ ਹੁੰਦੀਆਂ ਸੀ, 5000, 10,000, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ, ਕਿਉਂਕਿ ਉਹ ਤਕਰੀਬਨ 33 ਜਾਂ 34,000 ਤਿਆਰ ਬਰ ਤਿਆਰ ਸਿੰਘ ਉਹਨਾਂ ਦੇ ਨਾਲ ਹੁੰਦੇ ਸੀ ਬੁੱਢਾ ਦਲ ਵੱਲੋਂ, ਔਰ ਉਹ ਸਾਰੇ ਉਸ ਵੇਲੇ ਮਾਰਸ਼ਲ ਦੀ ਤਰ੍ਹਾਂ ਰਹਿੰਦੇ ਸੀ। ਤੇ ਜਦੋਂ ਕਿਤੇ ਹਮਲਾ ਹੋਣਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਤਾਂ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਤੇ ਹੋਰ ਜਿਹੜੇ ਜ਼ਗੀਰਦਾਰਾਂ ਦੀਆਂ ਫੌਜਾਂ, ਇਹ ਰਲ ਕੇ ਦੁਸ਼ਮਣ ਦਾ ਮੁਕਾਬਲਾ ਕਰਦੇ ਸੀ। ਤਾਂ ਉਸ ਵੇਲੇ ਇਹ ਜਿਹੜਾ ਸਿਸਟਮ ਸੀ, ਜ਼ਗੀਰਦਾਰੀ ਸਿਸਟਮ, ਉਹਦੇ ਵਿੱਚ ਜਦੋਂ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋ ਗਏ ਤਾਂ ਉਹਦੇ ਬਾਅਦ ਬਾਬਾ ਜੀ ਨੂੰ ਅਕਾਲ ਤਖਤ ਦੀ ਜਥੇਦਾਰੀ ਮਿਲੀ ਤੇ ਬਾਬਾ ਜੀ ਦੇ ਨਾਲ ਉਸ ਵੇਲੇ 32,000 ਸਿੰਘਾਂ ਦਾ ਤਿਆਰ ਬਰ ਤਿਆਰ ਜਥਾ ਬਾਬਾ ਜੀ ਦੇ ਕੋਲ ਸੀ।
ਔਰ ਤੁਸੀਂ ਹੈਰਾਨ ਹੋਗੇ, 1845 ਦੀ ਜੰਗ ਜਦ ਸ਼ੁਰੂ ਹੋਈ, ਮੁੱਦਕੀ ਜਾਂ ਫੇਰੂ ਸ਼ਹਿਰ, ਫੇਰੂ ਸ਼ਹਿਰ ਅਸਲ ਵਿੱਚ ਫਿਰੋਜ਼ਸ਼ਾਹ ਨਾਂ ਦਾ ਕਸਬਾ ਵਾ ਫਿਰੋਜ਼ਪੁਰ ਤੋਂ ਉਰਾਂ ਹੀ, ਉਹਨੂੰ ਲੋਕਲ ਬੋਲੀ ਦੇ ਵਿੱਚ ਫੇਰੂ ਸ਼ਹਿਰ ਕਹਿੰਦੇ ਆ। ਉਹ ਅੱਜ ਕੱਲ੍ਹ ਉਹਦਾ ਆਪਾਂ ਸਾਰੇ ਉਹਨੂੰ ਕਾਗਜ਼ਾਂ 'ਚ ਫਿਰੋਜ਼ਸ਼ਾਹ ਦੇ ਨਾਂ ਨਾਲ ਯਾਦ ਕਰਦੇ ਆ। ਔਰ ਉੱਥੇ ਜਦੋਂ ਜੰਗ ਹੋਈ ਤੇ ਉਹ ਬੜੀ ਭਿਅੰਕਰ ਜੰਗ ਸੀ। ਅਸਲ ਵਿੱਚ ਇਹ ਜੰਗਾਂ ਦੇ ਵਿੱਚ ਖਾਲਸਾ ਫੌਜ ਜਿੱਤ ਰਹੀ ਸੀ, ਕੋਈ ਸ਼ੱਕ ਨਹੀਂ, ਲੇਕਿਨ ਜਿਹੜੇ ਖਾਲਸਾ ਫੌਜ ਦੇ ਵਿੱਚ ਗਦਾਰ ਲੋਕ ਸੀ, ਉਹਨਾਂ ਨੇ ਉਹਨਾਂ ਵੇਲਿਆਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਮਿਲ ਕੇ ਤੇ ਜਾਣ ਬੁੱਝ ਕੇ ਫੌਜ ਨੂੰ ਹਰਾਇਆ ਤੇ ਕਬਜ਼ਾ ਕਰਵਾਇਆ। ਤੇ ਜਦੋਂ ਬਾਬਾ ਜੀ ਨੂੰ ਰਾਣੀ ਜਿੰਦਾਂ ਦੀ ਚਿੱਠੀ ਮਿਲੀ ਤਾਂ ਫਿਰ ਬਾਬਾ ਜੀ ਵੀ ਆਪਣੇ ਜਥੇ ਸਮੇਤ ਉਸ ਜੰਗ ਦੇ ਵਿੱਚ ਸ਼ਾਮਲ ਹੋਏ ਔਰ ਉੱਥੇ ਬੜੀ ਭਿਅੰਕਰ ਜੰਗ ਹੋਈ। ਔਰ ਉਸ ਤੋਂ ਬਾਅਦ ਬਾਬਾ ਜੀ ਆਪਣੇ ਜਿਹੜੇ ਸਿੰਘ ਉਹਨਾਂ ਦੇ ਸ਼ਹੀਦ ਹੋ ਗਏ, ਉਹਨਾਂ ਤੋਂ ਬਾਅਦ ਜਿੰਨੇ ਉਹਨਾਂ ਦੇ ਨਾਲ ਸਿੰਘ ਸੀ ਉਹਨਾਂ ਨਾਲ ਹੁੰਦੇ ਉਹ ਬੁੱਢਾ ਦਲ ਪਟਿਆਲੇ ਵਿਖੇ, ਜਿੱਥੇ ਨਿਹੰਗ ਸਿੰਘਾਂ ਦਾ ਟੋਭਾ ਵਾ, ਉੱਥੇ ਆ ਗਏ। ਔਰ ਅਸਲ ਵਿੱਚ ਉੱਥੇ ਆਉਣ ਦੀ ਮਨਸ਼ਾ ਸੀ ਉਹਨਾਂ ਦੀ ਕਿ ਇਹ ਜਿਹੜੇ ਲੋਕਲ ਰਾਜੇ ਹੈਗੇ ਆ, ਇਹਨਾਂ ਨੂੰ ਝੰਜੋੜਿਆ ਜਾਵੇ ਔਰ ਇਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਆਪਣੀਆਂ ਫੌਜਾਂ ਲੈ ਕੇ ਰਲ ਕੇ ਅੰਗਰੇਜ਼ਾਂ ਦਾ ਮੁਕਾਬਲਾ ਕਰੀਏ। ਲੇਕਿਨ ਉਹਨਾਂ ਵੇਲੇ ਇਹਨਾਂ ਰਾਜਿਆਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਸੀ ਔਰ ਇਹ ਅੰਗਰੇਜ਼ਾਂ ਦੇ ਚਾਪਲੂਸ ਬਣੇ ਹੋਏ ਸੀ। ਔਰ ਉਸ ਵੇਲੇ ਜਿਹੜਾ ਰਾਜਾ ਕਰਨ ਸਿੰਘ ਸੀ ਪਟਿਆਲੇ ਵਾਲਾ, ਉਹਨੇ ਬਾਬਾ ਜੀ ਦੇ ਉੱਤੇ ਹਮਲਾ ਕਰ ਦਿੱਤਾ। ਬਜਾਏ ਕਿ ਉਹ ਮਦਦ ਕਰਦੇ, ਅੱਗੇ ਜਾਂਦੇ ਅਗਲੀਆਂ ਲੜਾਈਆਂ 'ਚ, ਉਹਨੇ ਬਾਬਾ ਜੀ ਨੂੰ ਹੀ ਤਕਰੀਬਨ ਤੋਪਾਂ ਦੇ ਨਾਲ ਉੱਥੇ 15,000 ਸਿੰਘ ਸ਼ਹੀਦ ਹੋ ਗਿਆ। ਔਰ ਉਹਨਾਂ ਦਾ ਅੰਗੀਠਾ ਤੁਸੀਂ ਜਿਹੜਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ, ਉੱਥੇ ਅਜੇ ਵੀ ਬੋਹੜ ਹੇਠਾਂ ਜਿਹੜੀ ਜੋਤ ਵਾਲੀ ਥਾਂ ਵਾ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸਿੰਘਾਂ ਦਾ। ਔਰ ਉੱਥੋਂ ਬਾਬਾ ਜੀ ਘੜਾਮ ਵੱਲ ਹੁੰਦੇ ਹੋਏ, ਬਾਬਾ ਜੀ ਜ਼ਖਮੀ ਹੋ ਚੁੱਕੇ ਸੀ ਉੱਥੋਂ, ਔਰ ਉਹਨਾਂ ਦੇ ਤੋਪ ਦਾ ਕੋਈ ਇਸ ਕਿਸਮ ਦਾ ਜਿਹੜਾ ਗੋਲਾ ਵਾ, ਉਹਦਾ ਕੁਝ ਹਿੱਸਾ ਲੱਗ ਗਿਆ ਸੀ ਤੇ ਉਹ ਜ਼ਖਮੀ ਹੋਏ ਵਾਇਆ ਰਾਜਪੁਰਾ ਇਸ ਜਗ੍ਹਾ ਤੇ ਆ ਗਏ। ਇਹ ਉਸ ਵੇਲੇ ਜੰਗਲ ਸੀ ਔਰ ਇੱਥੇ ਆਏ ਔਰ ਇੱਥੇ ਰਾਜਾ ਕਰਮ ਸਿੰਘ ਦੀਆਂ ਫੌਜਾਂ ਤੇ ਅੰਗਰੇਜ਼ਾਂ ਨੇ ਮਿਲ ਕੇ ਇੱਥੇ ਬਹੁਤ ਘਮਸਾਨ ਦਾ ਯੁੱਧ ਹੋਇਆ ਔਰ ਇੱਥੇ ਬਾਬਾ ਜੀ ਸ਼ਹੀਦ ਹੋਏ ਆਪਣੇ ਸਿੰਘਾਂ ਦੇ ਨਾਲ। ਸੋ ਇਹ ਉਹਨਾਂ ਦਾ ਬਿਊਰਾ ਵਾ। ਔਰ ਤੁਸੀਂ ਹੈਰਾਨ ਹੋਗੇ, ਐਸੇ ਕੌਮ ਦੇ ਜਿਹੜੇ ਸੂਰਬੀਰ ਸਿਰਲੱਥ ਯੋਧੇ ਆ, ਉਹਨਾਂ ਦੇ ਸਿਰ ਦੇ ਉੱਤੇ ਹੀ ਅੱਜ ਕੌਮਾਂ ਖੜੀਆਂ ਵਾ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਬਾਬਾ ਜੀ ਨੂੰ ਯਾਦ ਕਰਦੇ ਹਾਂ। ਉਹਨਾਂ ਦੇ ਸਥਾਨ ਤੇ ਸਦਾ ਹੀ ਮੇਲੇ ਲੱਗਦੇ ਆ। ਤੇ ਅੱਜ ਇੱਕ ਛੋਟੇ ਜਿਹੇ ਕਵੀ ਦਰਬਾਰ ਦੇ ਰੂਪ ਵਿੱਚ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਇਸ ਸਥਾਨ ਦੇ ਇਤਿਹਾਸ ਬਾਰੇ, ਬਾਬਾ ਹਨੂੰਮਾਨ ਸਿੰਘ ਜੀ ਦੇ ਇਤਿਹਾਸ ਬਾਰੇ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦਰਸ਼ਨ ਸਿੰਘ ਬਾਗੀ ਸਾਹਿਬ, ਪ੍ਰਧਾਨ ਸਾਹਿਤ ਵਿਗਿਆਨ ਕੇਂਦਰ ਮੋਹਾਲੀ ਜੀ, ਉਹਨਾਂ ਤੋਂ ਬਾਅਦ ਧਿਆਨ ਸਿੰਘ ਕਾਲੋ ਜੀ।